ਸਸਿਕਾ ਲਦਾਬ ਨਮਸਕਾਰ ਦੋਸਤੋ ਮੈਂ ਆ ਤੁਹਾਡਾ ਆਪਣਾ ਹਰਪਜਨ ਮਰ ਮੇਰ ਨਾਲ ਮੇਰਾ ਬੇਟਾ ਅਵਕਾਸ਼ ਮਾਨ ਸਸਿਕਾ ਜੀ ਸਾਹਿਬ ਤਿੰਨ ਦਿਨਾਂ ਤੋਂ ਅਸੀਂ ਦਿੱਲੀ ਸ਼ੋਅ ਕਰਕੇ ਵਾਪਸ ਪੰਜਾਬ ਆ ਰਹੇ ਸੀ ਤੇ ਅਗਲੀ 4 ਬ੍ਰੀਫ ਦੀ ਮਾਰਨਿੰਗ ਸਾਡਾ ਗਰੁੱਪ ਸ਼ੇਰ ਹਰਿਆਣਾ ਦੇ ਵਿੱਚ ਬਹੁਤ ਖਤਰਨਾਕ ਐਕਸੀਡੈਂਟ ਹੋਇਆ ਗੱਡੀ ਬਿਲਕੁਲ ਟੋਟਲ ਵਾਸ ਹੋਈ ਤੇ ਪਰ ਪਰਮਾਤਮਾ ਦੀ ਕਿਰਪਾ ਉਹਦੀ ਮਿਹਰ ਦੇ ਨਾਲ ਅਸੀਂ ਝੋਟਾਂ ਲੱਗੀਆਂ ਲੇਕਿਨ ਕੁਝ ਸੱਜਣ ਪਿਆਰੇ ਸਾਨੂੰ ਉਸੇ ਵਕਤ ਫੋਰਟਿਸ ਹਸਪੀਟਲ ਲੈ ਚੰਡੀਗੜ ਤੇ ਦੋ ਹਫ਼ਤੇਾਂ ਤੋਂ ਬਾਅਦ ਹੁਣ ਅਸੀਂ ਤਕਰੀਬਨ ਠੀਕ ਆ ਬਾਕੀ ਥੋੜੀਆਂ ਅੰਦਰਲੀਆਂ ਸੱਟਾਂ ਉਹ ਟਾਈਮ ਲੱਗਣਾ ਜੀ ਤੇ ਪਰ ਵੱਡੀ ਗੱਲ ਇਹ ਆ ਕਿ ਅਸੀਂ ਠੀਕ ਠਾਕ ਆ ਜੀ ਇਹ ਦੋ ਹਫ਼ਤਿਆਂ ਦੇ ਵਿੱਚ ਤੁਹਾਡੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਤੁਹਾਡੇ ਫੋਨ ਆਏ ਤੁਹਾਡੇ ਮੈਸੇਜ ਆਏ گاਉਂ ਦੀ گا ਜਿੱਥੋਂ ਵੀ ਜਿਉਂ ਵੀ ਪਤਾ ਲੱਗਿਆ ਉਹਨੇ ਦਵਾਵਾਂ ਅਸੀਸਾਂ ਭੇਜੀਆਂ ਅੱਜ ਮੈਂ ਨਿੱਜੀ ਤੌਰ ਤੇ ਮੈਂ ਉਹ ਕਾਸ਼ ਸੀ ਤੁਹਾਡਾ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਵਾਂਗੂੰ ਸਾਡਾ ਫਿਕਰ ਕੀਤਾ ਸਾਨੂੰ ਇੰਨੇ ਪਿਆਰ ਦੇ ਹੌਸਲੇ ਦੇ ਸਨੇਹੇ ਭੇਜੇ ਤੇ ਨਾਲ ਹੀ ਮੈਂ तमाम सारे ਡਾਕਟਰਸ ਨਰਸਸ ਟੈਕਨੀਸ਼ੀਅਨ ਸਟਾਫ ਸਾਰੇ ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਚ ਬਹੁਤ ਧੰਨਵਾਦ ਕਰਦਾ ਜੀ ਜ਼ਿੰਦਗੀ ਇਸ ਜ਼ਿੰਦਗੀ ਦੇ ਵਿੱਚ ਉਤਰਾ ਚੜਾ ਚੱਲਦੇ ਫਿਰਦੇ ਆ ਇਹ ਕਿਸੇ ਨਾਲ ਵੀ ਕਦੋਂ ਵੀ ਹੋ ਸਕਦਾ ਹੈ ਜੀ ਪਰ ਇਹ ਅਗਰ ਕਿ ਪ੍ਰਮਾਤਮਾ ਮਿਹਰ ਰੱਖੇ 6 ਫੀਟ ਆ ਕੁਝ ਸਮੇਂ ਬਾਅਦ ਬੰਦਾ ਭੁੱਲ ਜਾਂਦਾ ਸੀ ਅੱਜ ਵੀ ਬਿਲਕੁਲ ਅਸੀਂ ਤੁਹਾਡੇ ਦਰਮਿਆਨ ਬੈਠੇ ਆਂ ਪਰਿਵਾਰ 'ਚ ਬੈਠੇ ਆਂ ਤੇ ਮੈਂ ਸਮਝਦਾ ਇੱਕ ਹੋਰ ਜ਼ਿੰਦਗੀ ਦੇ ਵਿੱਚ ਪ੍ਰਮਾਤਮਾ ਨੇ ਹੋਰ ਬਹੁਤ ਕੁਛ ਦਿੱਕ ਕਰ ਲਈ ਇੱਕ ਹੋਰ ਜਿਹੜਾ ਮੌਕਾ ਤੇ ਉਹ ਪ੍ਰੇਰਣਾ ਗਈ ਤੇ ਵਾਂਸ ਅਗੇਨ ਮੈਂ ਜਿੰਨੇ ਵੀ ਮੇਰੇ ਚਾਉਣ ਵਾਲੇ ਮੇਰੇ ਭੈਣ ਭਰਾ ਸਤਕਾਰਯੋਗ ਵੀਰ ਬਜ਼ੁਰਗ ਮਾਤਾ ਮਾਂ ਬੱਚੇ ਤੇ ਮੇਰੇ ਜਿੰਨੇ ਵੀ ਰਿਸ਼ਤੇਦਾਰ ਸਾਕ ਸਬੰਧੀ ਦੋਸਤ ਮਿੱਤਰ ਜੋ ਵੀ ਸੱਜਣ ਪਿਆਰੇ ਜਿਨ੍ਹਾਂ ਨੇ ਇਸ ਵਕਤ ਸਾਨੂੰ ਅਸੀਸਾਂ ਦੁਆਵਾਂ ਭੇਜੀਆਂ ਉਹਨਾਂ ਦਾ ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਭ ਦਾ ਤੈਦੋਂ ਬਹੁਤ ਬਹੁਤ ਧੰਨਵਾਦ ਤੁਹਾਡੇ ਪਿਆਰ ਨੇ ਅਸੀਸਾਂ ਨੇ ਦੁਆਵਾਂ ਨੇ ਸਾਨੂੰ ਬਹੁਤ ਹੌਸਲਾ ਦਿੱਤਾ ਤੇ ਇਸ ਤਰ੍ਹਾਂ ਹੀ ਸਾਨੂੰ ਹਮੇਸ਼ਾ ਦੀ ਅਸੀਸਾਂ ਵਿੱਚ ਯਾਦ ਰੱਖਿਓ ਥੈਂਕ ਯੂ ਸੋ ਮੱਚ ਟੂ ਐਵਰੀਬਾਡੀ ਹੂ ਰੀਚਡ ਆਊਟ ਯਰ ਮੈਸੇਜਸ ਮੈਟ ਸੋ ਮੱਚ ਟੂ ਅਸ ਐਂਡ ਆਰ ਆਲਵੇਜ਼ ਕੀਪਰ ਸੂ ਯਰ ਪ੍ਰੇਅਰਸ ਵੀ ਅਪਰੀਸ਼ੀਏਟ ਯੂ ਗੈਸ ਸੋ ਮੱਚ ਇੱਕ ਵਾਰ ਫਿਰ ਤੁਹਾਡਾ ਸਦਾ ਬਹੁਤ ਬਹੁਤ ਧੰਨਵਾਦ ਮਾਲਕ ਜੀ ਅਰਦਾਸ ਕਿ ਪ੍ਰਮਾਤਮਾ ਤੁਹਾਨੂੰ ਸਭ ਨੂੰ ਮਹਿਫੂਜ਼ ਰੱਖੇ ਤੁਹਾਡੇ ਸਭ ਨੂੰ ਪਰਿਵਾਰਾਂ ਨੂੰ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੁੱਖ ਸ਼ਾਂਤੀ ਰੱਖੇ ਇੱਕ ਵਾਰ ਫਿਰ ਤੁਹਾਡਾ ਸਦਾ ਧੰਨਵਾਦ ਤੇ ਜ਼ਿੰਦਗੀ ਦੇ ਰੰਗਲੇ ਚਰਖੇ ਤੇ ਮੈਂ ਹੋਰ ਬੜੇ ਧੰਨਕਰੋਣੇ